ਢਾਬਾ ਬੰਦ ਕਰਕੇ ਲੰਗਰ ਲਗਾ ਰਹੇ ਹੋ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਦੇਖੋ, ਅਸੀਂ ਤਾਂ ਜਿਹੜੀ ਸਾਡੀ ਨਵੀਂ ਪੀੜ੍ਹੀ ਆ, ਨਵੀਂ ਪੀੜ੍ਹੀ ਨੂੰ ਸਾਡਾ ਬਹੁਤ ਬੜਾ ਸੰਦੇਸ਼ ਆ ਇਹ।
ਜੀ,
ਜਦੋਂ ਸਾਨੂੰ ਆ ਕੇ ਬਾਹਰਲੇ ਲੋਕ ਪੁੱਛਦੇ ਨੇ, ਜਦੋਂ ਅਸੀਂ ਢਾਬਾ ਲਾਉਣੇ, ਇੱਥੇ ਢਾਬੇ ਦੇ ਲੰਗਰ ਚਲਾਉਂਦੇ ਆ ਨਾ, ਸਾਨੂੰ ਜਿਹੜੇ ਆਊਟਰ ਨੇ, ਜਿਵੇਂ ਸਾਊਥ ਇੰਡੀਅਨ ਆ ਗਏ ਜਾਂ ਮਹਾਰਾਸ਼ਟਰ ਆ ਗਏ ਜਾਂ ਯੂਪੀ ਦੇ ਨਾਰਥ ਈਸਟ ਸਟੇਟ ਆ ਗਈ, ਉਹ ਸਾਨੂੰ ਪੁੱਛਦੇ ਨੇ ਵੀ ਤੁਹਾਡਾ ਇਹ ਲੰਗਰ ਕਿਉਂ ਚੱਲਦਾ।
ਹਾਂਜੀ,
ਫਿਰ ਉਹਨਾਂ ਅਸੀਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਬਾਰੇ ਦੱਸਦੇ ਹਾਂ। ਫਿਰ ਉਹਨੇ ਫਿਰ ਲਿਸਨ ਮੀ, ਫਿਰ ਉਹਨੇ ਇਹ ਪਿੰਡਾਂ ਵਿੱਚ ਢੰਡੋਰਾ ਦਿੱਤਾ, ਕੁਛ ਉਹਨੇ ਆਪਣੇ ਵੱਲੋਂ ਕਰਿਆ ਵੀ ਤੁਸੀਂ ਇਹਨੂੰ ਸੰਸਕਾਰ ਕਰਨ ਵਾਸਤੇ ਆਪਾਂ ਨੂੰ ਸੋਨਾ ਚਾਹੀਦਾ। ਫਿਰ ਲੋਕ ਪਿੰਡਾਂ 'ਚੋਂ ਵੀ ਲੈ ਗਏ, ਕੁਛ ਲੋਕਾਂ ਨੇ ਦਿੱਤਾ ਵੀ, ਕੁਛ ਉਹਦੇ ਕੋਲ ਆਪਣਾ ਕੁੱਬਦੀ, ਉਹ ਵੀ ਬਹੁਤ ਰਈਸ ਆਦਮੀ ਸੀ। ਫਿਰ ਉਹਨੇ ਜਦੋਂ ਇਹ ਦੇਣ ਚਲੇ ਗਏ, ਉੱਥੇ ਜਾ ਕੇ ਫੇਰ ਮੁੱਕਰ ਗਿਆ ਫਜੀਦਾ ਵੀ ਨਾ, ਕਹਿੰਦਾ ਮੈਨੂੰ ਤਾਂ ਖੜੀਆਂ ਕਰਕੇ ਦਿਓ। ਉਹਨੇ ਫੇਰ ਤੀਏ ਦਿਨ ਫੇਰ ਇਕੱਠਾ ਕੀਤਾ, ਫੇਰ ਸੋਨਾ, ਫੇਰ ਉਹਨੇ ਖੜੀਆਂ ਕਰੀਆਂ ਕਰਕੇ, ਜਿਵੇਂ ਹੁਣ ਸਾਨੂੰ ਸਾਡਾ ਕੱਲ੍ਹ ਦਾ ਦਿਨ ਆ, ਕੱਲ੍ਹ ਨੂੰ 10 ਵਜੇ ਸੰਸਕਾਰ ਕਰਨਾ ਉਹਦਾ, 10 ਵਜੇ ਸੰਸਕਾਰ ਅਸੀਂ ਜਲੂਸ ਦੀ ਸੂਰਤ ਕਰਦੇ ਹਾਂ।
ਆਪਣੇ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਨਾਂ ਦੇ ਧਰਮ ਪ੍ਰਚਾਰ ਕਮੇਟੀ ਜਿਹੜੇ ਬਣੀ ਹੈ, ਉਹਨਾਂ ਨੂੰ ਪ੍ਰਚਾਰ ਵੱਧ ਤੋਂ ਵੱਧ ਪ੍ਰਚਾਰ ਕਰਨਾ ਚਾਹੀਦਾ।
ਕੀ ਲੱਗਦਾ ਸਕੂਲਾਂ 'ਚ ਬੱਚਿਆਂ ਨੂੰ ਵੀ ਕੋਈ ਇੱਕ ਸਿਸਟਮ, ਇੱਕ ਸਬਜੈਕਟ ਹੋਣਾ ਚਾਹੀਦਾ ਜਿਹਦੇ ਅਕੋਰਡਿੰਗ ਕਿੰਨਾ ਕੁ ਸਹੀ ਰਹੇਗਾ?
ਇਹ ਸਬਜੈਕਟ ਅਤੀ ਅਤੀ ਜ਼ਰੂਰੀ ਹੋਣਾ ਚਾਹੀਦਾ ਵੀ ਜਿਹੜੇ ਬੱਚਿਆਂ ਨੂੰ, ਆਉਣ ਵਾਲੀ ਜਨਰੇਸ਼ਨ ਨੂੰ ਪਤਾ ਲੱਗੇ ਵੀ ਹਾਂ ਬਈ ਵੀ ਸਾਡੇ ਜਿਹੜੇ ਗੁਰੂਆਂ ਪੀਰਾਂ ਨੇ ਕੀ ਕੰਮ ਕੀਤਾ, ਵੀ ਇਹਨਾਂ ਨੇ ਕੁਰਬਾਨੀ ਕਿਉਂ ਦੇਣੀ ਪਈ ਸਾਨੂੰ।
ਸਾਚਾ ਸਾਚੀ ਨਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, VAN NEWS PUNJAB ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਕਰਮਵੀਰ ਸ਼ਰਮਾ। ਦੋਸਤੋ, ਅੱਜ ਖੰਨੇ ਖੜੇ ਹਾਂ, ਜਿੱਥੇ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜਿਵੇਂ ਕਿ ਫਤਿਹਗੜ੍ਹ ਸਾਹਿਬ ਸ਼ਹੀਦੀ ਸਭਾ ਜਿਹੜੀ ਉਹ ਚੱਲ ਰਹੀ ਹੈ, ਜਿੱਥੇ ਬਹੁਤ ਇਕੱਠ ਹੈ, ਬਹੁਤ ਲੋਕ ਉੱਥੇ ਪਹੁੰਚੇ ਹੋਏ ਨੇ। ਅੱਜ ਇੱਕ ਢਾਬਾ ਹੈ ਜਿਹੜਾ ਆਪਣਾ ਢਾਬਾ ਹੈ ਤੇ PB 26 ਢਾਬਾ ਜਿਹੜਾ ਮੇਨ GT road ਤੇ ਹੈ। ਜਦੋਂ ਆਪਾਂ ਲੁਧਿਆਣੇ ਤੋਂ ਆਈਏ ਤਾਂ ਰਾਈਟ ਸਾਈਡ ਤੇ ਪੈਂਦਾ, ਜਦੋਂ ਖਾਈਏ ਤਾਂ ਲੈਫਟ ਸਾਈਡ ਤੇ ਪੈਂਦਾ ਹੈ। ਇੱਥੇ ਰੁਕੇ ਤੇ ਇੰਤਜ਼ਾਮ ਦੇਖਿਆ ਕਿ ਜਿਹੜਾ ਬਹੁਤ ਵਧੀਆ, ਨਾਲ ਤਾਂ ਚਾਰ ਸਾਹਿਬਜ਼ਾਦੇ ਜਿਹੜੀ ਫਿਲਮ ਹੈ ਉਹ ਦਿਖਾਈ ਜਾ ਰਹੀ ਹੈ, ਜਿਹੜਾ ਨਾਲ ਜਿਹੜਾ ਢਾਬੇ ਦਾ ਕੰਮ ਰੋਕ ਕੇ ਅੱਜ ਜਿਹੜੇ ਗੁਰੂ ਦੇ ਲੰਗਰ ਉਹ ਵਰਤਾਏ ਜਾ ਰਹੇ ਨੇ। ਜਿਨ੍ਹਾਂ ਵੀਰਾਂ ਵੱਲੋਂ ਇਹ ਨੇਕ ਕੰਮ ਕੀਤਾ ਜਾ ਰਿਹਾ, ਆਪਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਈ ਸਤਿ ਸ੍ਰੀ ਅਕਾਲ ਜੀ। ਭਾਜੀ, ਬਹੁਤ ਹੀ ਸ਼ਾਨਦਾਰ ਉਪਰਾਲਾ ਹੈ, ਜਿੱਥੇ ਕਿ ਅੱਜ ਸਾਰੀ ਦੁਨੀਆ ਮਾਇਆ ਪਿੱਛੇ ਭੱਜੀ ਫਿਰਦੀ ਹੈ, ਹਨਾ? ਅੱਜ ਢਾਬਾ ਬੰਦ ਕਰਕੇ ਲੰਗਰ ਲਗਾ ਰਹੇ ਹੋ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਦੇਖੋ, ਅਸੀਂ ਤਾਂ ਜਿਹੜੀ ਸਾਡੀ ਨਵੀਂ ਪੀੜ੍ਹੀ ਆ, ਨਵੀਂ ਪੀੜ੍ਹੀ ਨੂੰ ਸਾਡਾ ਬਹੁਤ ਬੜਾ ਸੰਦੇਸ਼ ਆ ਇਹ।
ਜੀ,
ਜਦੋਂ ਸਾਨੂੰ ਆ ਕੇ ਬਾਹਰਲੇ ਲੋਕ ਪੁੱਛਦੇ ਨੇ, ਜਦੋਂ ਅਸੀਂ ਢਾਬਾ ਲਾਉਣੇ, ਇੱਥੇ ਢਾਬੇ ਦੇ ਲੰਗਰ ਚਲਾਉਂਦੇ ਆ ਨਾ, ਸਾਨੂੰ ਜਿਹੜੇ ਆਊਟਰ ਨੇ, ਜਿਵੇਂ ਸਾਊਥ ਇੰਡੀਅਨ ਆ ਗਏ ਜਾਂ ਮਹਾਰਾਸ਼ਟਰ ਆ ਗਏ ਜਾਂ ਯੂਪੀ ਦੇ ਨਾਰਥ ਈਸਟ ਸਟੇਟ ਆ ਗਈ, ਉਹ ਸਾਨੂੰ ਪੁੱਛਦੇ ਨੇ ਵੀ ਤੁਹਾਡਾ ਇਹ ਲੰਗਰ ਕਿਉਂ ਚੱਲਦਾ।
ਹਾਂਜੀ,
ਫਿਰ ਉਹਨਾਂ ਅਸੀਂ ਬਾਬਾ ਜ਼ੋਰਾਵਰ ਸਿੰਘ, ਬਾਬਾ ਬਾਬਾ ਫਤਿਹ ਸਿੰਘ ਬਾਰੇ ਦੱਸਦੇ ਆ ਵੀ ਸਾਡੇ ਇੰਨੇ ਇੰਨੇ ਕੁ ਬੱਚੇ ਸੀ ਸਾਡੇ ਗੁਰੂ ਦੇ, ਉਹ ਉਹਨਾਂ ਨੇ ਮੁਗਲਾਂ ਨੇ ਸ਼ਹੀਦ ਕੀਤੇ, ਤਾਂ ਕਰਕੇ ਅਸੀਂ ਇਹ ਲੰਗਰ ਉਹਦੀ ਯਾਦ ਨੂੰ ਲਾਉਂਦੇ ਆ।
ਕਿੰਨੇ ਸਾਲ ਤੋਂ ਲਗਾ ਰਹੇ ਹੋ ਲਗਾਤਾਰ ਇਸ ਤਰ੍ਹਾਂ?
ਆਹ ਸਾਡਾ ਤੀਸਰਾ ਸਾਲ ਹੈ ਮੇਰਾ ਖਿਆਲ।
ਨਹੀਂ, ਛੇਵਾਂ ਸਾਲ ਆਪਣਾ ਲੰਗਰ ਦਾ, ਛੇਵਾਂ ਸਾਲ ਲੰਗਰ ਦਾ ਜੀ।
ਛੇਵਾਂ ਸਾਲ ਆਪਣਾ, ਸਾਡਾ ਛੇਵਾਂ ਸਾਲ।
6ਵੇਂ ਸਾਲ ਤੋਂ ਲਗਾਤਾਰ ਰਹੇ ਹੋ। ਦੋ ਢਾਬੇ ਆਂਢੀ ਗੁਆਂਢੀ ਹੋ ਜਾਂ ਸਗੇ ਭਾਈ ਹੋ, ਕਿਸ ਤਰ੍ਹਾਂ ਕਿਸ ਤਰੀਕੇ ਨਾਲ ਲਗਾ ਰਹੇ ਹੋ?
ਨਹੀਂ, ਆਂਢੀ ਗੁਆਂਢੀ ਆ ਜੀ, ਅੱਡੇ ਅੱਡੇ।
ਇਹ
ਦੋਨਾਂ ਦਾ ਸੁਮੇਲ ਜਿਸ ਤਰੀਕੇ ਨਾਲ ਲੱਗ ਰਿਹਾ।
ਹਾਂ, ਸਮੇਲ ਬਹੁਤ ਵਧੀਆ।
ਹਾਂਜੀ, ਆਪਣਾ ਛੇਵਾਂ ਸਾਲ ਹੈ ਲੰਗਰ ਦਾ ਜੀ।
ਥੋੜਾ ਇਤਿਹਾਸ ਤੇ ਪਾਓ ਚਾਨਣਾ, ਜਿਹੜਾ ਇਤਿਹਾਸ ਹੈ, ਜਿਹੜਾ ਇਹ ਇਤਿਹਾਸ ਹੈ ਕਿ ਜਿਹੜੀ ਇਹ ਸਭਾ ਹੈ ਜਿਹੜੀ ਇਹ ਮਤਲਬ ਫਤਿਹਗੜ੍ਹ ਸਾਹਿਬ ਕਾਫੀ ਟਾਈਮ ਤੋਂ ਲੱਗ ਰਹੀ ਹੈ, ਇਹਦਾ ਮਤਲਬ ਕਾਰਨ ਕੀ, ਇਤਿਹਾਸ ਕੀ ਹੈ?
ਤੇ ਦੱਸ
ਥੋੜਾ ਚਾਨਣ ਪਾਓ
ਸਭਾ ਦਾ ਇਤਿਹਾਸ ਤੁਹਾਨੂੰ ਦੱਸ ਦਿੰਦੇ ਹਾਂ।
ਜੀ।
ਜਦੋਂ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਉੱਥੇ ਅੰਦਰ ਸੀ, ਇਹਨਾਂ ਨੇ ਉੱਥੇ ਮੋਰਿੰਡੇ ਕਿਲੇ 'ਚ ਕੈਦ ਕੀਤੇ।
ਜੀ, ਠੰਡੇ ਬੁਰਜ 'ਚ
ਇਹ ਠੰਡੇ, ਨੋ ਨੋ ਨੋ, ਠੰਡਾ ਬੁਰਜ ਤਾਂ ਬਾਅਦ ਆਇਆ ਨਾ।
ਜੀ।
ਜਦੋਂ ਮੋਰਿੰਡੇ ਕੈਦ ਕੀਤੇ, ਮੋਰਿੰਡੇ ਕੈਦ ਕਰਨ ਤੋਂ ਬਾਅਦ ਉੱਥੋਂ ਇਹ ਤੁਰ ਕੇ ਲੈ ਕੇ ਆਏ ਉੱਥੋਂ ਉਹਨਾਂ ਨੂੰ।
ਠੀਕ ਹੈ, ਠੀਕ ਹੈ,
ਹਾਲਾਂਕਿ ਇਹਦਾ ਔਰੰਗਜ਼ੇਬ ਦਾ ਹੁਕਮ ਸੀ ਵੀ ਉਹਨਾਂ ਨੂੰ ਬਕਾਇਦਾ ਰਥ ਵਿੱਚ ਲੈ ਕੇ ਆਉਣਾ, ਪਰ ਉਹਨਾਂ ਨੇ ਭੇਜਿਆ ਨਹੀਂ।
ਠੀਕ ਹੈ,
ਉਹਨਾਂ ਨੂੰ ਨੰਗੇ ਪੈਰੀਂ ਉੱਥੋਂ ਇੱਥੇ ਠੰਡੇ ਬੁਰਜ 'ਚ ਲੈ ਕੇ ਆਏ। ਇੱਥੇ ਇਹਨਾਂ ਨੂੰ ਕੈਦ ਕੀਤਾ।
ਠੀਕ ਹੈ। ਠੰਡੇ ਬੁਰਜ 'ਚ ਕਿੰਨੇ ਦਿਨ ਰਹੇ ਇਹ?
ਤੀਜੇ ਦਿਨ ਤਕਰੀਬਨ ਇਹਨਾਂ ਨੂੰ, ਤੀਜੇ ਦਿਨਾਂ ਦੀ ਸ਼ਹੀਦੀ ਹੋ ਗਈ।
ਤੀਸਰੇ ਦਿਨ ਸੀ।
ਹਾਂ, ਤੀਜੇ ਦਿਨ।
ਦੱਸਿਆ ਜਾਂਦਾ ਹੈ ਲੋਕਾਂ ਵੱਲੋਂ ਕਿ ਛੋਟੇ ਛੋਟੇ ਬੱਚੇ ਸੀ ਜਿਹੜੇ ਦੋ, ਉਹਨਾਂ ਨੂੰ ਦੀਵਾਰਾਂ ਵਿੱਚ ਚਿਣਵਾ ਦਿੱਤਾ ਗਿਆ ਸੀ ਤੇ ਜਿਹੜੀ ਦੀਵਾਰਾਂ ਸੀ ਉਹ ਆਪਣੇ ਆਪ ਡਿੱਗ ਗਈਆਂ ਸੀ।
ਹਾਂ,
ਉਸ ਟਾਈਮ ਵੀ ਉਹ ਬੱਚੇ ਜਿੰਦਾ ਸੀ। ਉਸ ਤੋਂ ਬਾਅਦ ਫਿਰ ਇਹਨਾਂ ਦਾ ਜਿਹੜਾ ਸਾਹ ਵਾਲੇ ਨਬਜ਼ ਉਹ ਕੱਟ ਕੇ ਜਿਹੜਾ ਮਤਲਬ ਸ਼ਹੀਦ ਇਹਨਾਂ ਨੂੰ ਕੀਤਾ ਗਿਆ। ਕਿੰਨੀ ਕੁ ਸੱਚਾਈ ਹੈ ਇਸ ਗੱਲ 'ਚ?
ਨਹੀਂ, ਇਹਦੇ 'ਚ ਕੋਈ ਸ਼ੱਕ ਨਹੀਂ, ਇਹਦੇ ਵਿੱਚ ਬਿਲਕੁਲ ਸਹੀ ਸੱਚਾਈ ਆ ਇਹ ਵੀ ਉਹਨੇ ਸਾਹ ਰਗਾਂ ਕੱਟ ਕੇ ਉਹਨਾਂ ਨੂੰ ਬੋਰੀ 'ਚ ਪਾ ਕੇ ਸੁੱਟਤਾ ਸੀ, ਇਹ 'ਚ ਕੋਈ ਸ਼ੱਕ ਨਹੀਂ।
ਜੀ।
ਪਰ ਉਹ ਸਾਡੇ ਨਾਲ ਤੁਸੀਂ ਦੇਖਿਆ ਗੁਰਦੁਆਰਾ ਜੋ ਬਾਬਾ ਫਤਿਹਗੜ੍ਹ ਸਾਹਿਬ ਵਿੱਚ ਦੇ ਪਹਿਲੇ ਪਾਸੇ ਨਾ ਇੱਕ ਗੁਰਦੁਆਰਾ ਬਣਿਆ ਹੋਇਆ ਸ਼ੇਰਗਾਹ।
ਜੀ।
ਉਹ ਸ਼ੇਰਗਾਹ ਤੇ ਉਹ ਸ਼ੇਰ 3 ਦਿਨ ਉੱਥੇ ਰਾਖੀ ਰੱਖਦਾ ਰਿਹਾ। 3 ਦਿਨ ਕਿਉਂ ਰਾਖੀ ਰੱਖਦਾ ਰਿਹਾ? ਜਿਹੜਾ ਬਾਬਾ ਟੋਡਰਮੱਲ ਸੀ, ਬਾਬਾ ਟੋਡਰਮੱਲ ਨੂੰ ਹਦਾਇਤ ਹੋਈ ਸੀ ਵੀ ਤੁਸੀਂ ਇਹਨੂੰ ਡੈੱਡ ਬੋਡੀ ਲਿਜਾ ਸਕਦੇ ਹੋ, ਪਰ ਇੱਕ ਸ਼ਰਤ ਆ, ਇੱਥੇ ਤੁਸੀਂ ਮੋਹਰਾਂ ਵਿਛਾ ਕੇ ਫਿਰ ਤੁਸੀਂ ਇਹਨੂੰ ਸੰਸਕਾਰ ਕਰ ਸਕਦੇ ਹੋ। ਫਿਰ ਉਹਨੇ ਫਿਰ ਲਿਸਨ ਮੀ, ਫਿਰ ਉਹਨੇ ਇਹ ਪਿੰਡਾਂ ਵਿੱਚ ਢੰਡੋਰਾ ਦਿੱਤਾ, ਕੁਛ ਉਹਨੇ ਆਪਣੇ ਵੱਲੋਂ ਕਰਿਆ ਵੀ ਤੁਸੀਂ ਇਹਨੂੰ ਸੰਸਕਾਰ ਕਰਨ ਵਾਸਤੇ ਆਪਾਂ ਨੂੰ ਸੋਨਾ ਚਾਹੀਦਾ। ਫਿਰ ਲੋਕ ਪਿੰਡਾਂ 'ਚੋਂ ਵੀ ਲੈ ਗਏ, ਕੁਛ ਲੋਕਾਂ ਨੇ ਦਿੱਤਾ ਵੀ, ਕੁਛ ਉਹਦੇ ਕੋਲ ਆਪਣਾ ਕੁੱਬਦੀ, ਉਹ ਵੀ ਬਹੁਤ ਰਈਸ ਆਦਮੀ ਸੀ। ਫਿਰ ਉਹਨੇ ਜਦੋਂ ਇਹ ਦੇਣ ਚਲੇ ਗਏ, ਉੱਥੇ ਜਾ ਕੇ ਫੇਰ ਮੁੱਕਰ ਗਿਆ ਫਜੀਦਾ ਵੀ ਨਾ, ਕਹਿੰਦਾ ਮੈਨੂੰ ਤਾਂ ਖੜੀਆਂ ਕਰਕੇ ਦਿਓ। ਉਹਨੇ ਫੇਰ ਤੀਏ ਦਿਨ ਫੇਰ ਇਕੱਠਾ ਕੀਤਾ, ਫੇਰ ਸੋਨਾ ਹੋਰ, ਫੇਰ ਉਹਨੇ ਖੜੀਆਂ ਕਰੀਆਂ ਕਰਕੇ, ਜਿਵੇਂ ਹੁਣ ਸਾਨੂੰ ਸਾਡਾ ਕੱਲ੍ਹ ਦਾ ਦਿਨ ਆ, ਕੱਲ੍ਹ ਨੂੰ 10 ਵਜੇ ਸੰਸਕਾਰ ਕਰਨਾ ਉਹਦਾ, 10 ਵਜੇ ਸੰਸਕਾਰ ਅਸੀਂ ਜਲੂਸ ਦੀ ਸੂਰਤ ਕਰਦੇ ਹਾਂ।
ਕਹਿੰਦੇ ਪਹਿਲਾਂ ਜਿਹੜਾ ਵਜ਼ੀਰ ਖਾਨ ਸੀ ਉਹਨੇ ਸ਼ਰਤ ਰੱਖੀ ਸੀ ਕਿ ਵੀ ਜਿੰਨੀਆਂ ਜਗ੍ਹਾ ਤੁਹਾਨੂੰ ਜਿੰਨੀ ਚਾਹੀਦੀ ਉਨੀਆਂ ਮੋਹਰਾਂ ਵਿਛਾ ਦਿਓ, ਹਨਾ, ਵਿਛਾ ਕੇ ਜਗ੍ਹਾ ਲੈ ਲਓ।
ਹਾਂ ਹਾਂ,
ਉਸ ਤੋਂ ਬਾਅਦ ਜਦੋਂ ਉਹਨੇ ਮੋਹਰਾਂ ਵਿਛਾ ਦਿੱਤੀਆਂ ਲਾਲਾ ਟੋਡਰਮਲ ਨੇ, ਉਸ ਤੋਂ ਬਾਅਦ ਉਹ ਕਹਿੰਦੇ ਕਿ ਮੈਨੂੰ ਖੜੀਆਂ ਕਰਕੇ
ਨਹੀਂ, ਉਹ ਉਹੀ ਗੱਲ ਹੋ ਗਈ ਨਾ, ਉਹਦੇ ਮਨ 'ਚ ਲਾਲਚ ਆ ਗਿਆ, ਉਹਦੇ ਮਨ 'ਚ ਲਾਲਚ ਆ ਗਿਆ ਵੀ ਮੈਨੂੰ ਤਾਂ ਖੜੀਆਂ ਕਰਕੇ ਦਿਓ, ਵੀ ਤਾਂ ਫੱਟ ਲਏ।
ਲਾਲਚ ਆ ਗਿਆ।
ਵੀ ਤਾਂ 2-3 ਦਿਨ ਨੇ ਇਕੱਠਾ ਕਰਤਾ ਸੋਨਾ, ਜਿਵੇਂ ਲੋਹਾ ਇਕੱਠਾ ਕਰੀਦਾ, ਵੀ ਸਾਨੂੰ ਤਾਂ ਖੜੀਆਂ ਕਰਕੇ ਦਿਓ ਤਾਂ ਆਏ।
ਹੂੰ ਹੂੰ ਅੱਛਾ, ਇਤਿਹਾਸ 'ਚ ਇੱਕ ਇਹੋ ਜਿਹਾ ਨਾਮ ਵੀ ਆ ਰਿਹਾ, ਦੱਸਿਆ ਜਾਂਦਾ ਕਿ ਜਦੋਂ ਇਹ ਮਾਤਾ ਗੁਜਰੀ ਤੇ ਦੋਨੋਂ ਜਿਹੜੇ ਸਾਹਿਬਜ਼ਾਦੇ ਜਦੋਂ ਠੰਡੇ ਬੁਰਜ ਸੀਗੇ, ਕਿਸੇ ਪਰਿਵਾਰਕ ਮੈਂਬਰ ਨੇ ਕਿਸੇ ਨੇ ਉਹਨਾਂ ਨੂੰ ਦੁੱਧ ਵਗੈਰਾ ਪਿਲਾਇਆ ਤੇ ਉਹਨਾਂ ਦਾ ਸਾਰਾ ਪਰਿਵਾਰ ਜਿਹੜਾ ਕੋਹਲੂ 'ਚ ਪੇਟ ਦਿੱਤਾ ਗਿਆ। ਉਹਦੀ ਥੋੜ੍ਹਾ ਜਿਹਾ ਹੈ ਕੋਈ ਨੌਲੇਜ?
ਨਾ ਕਿਸੇ ਪਰਿਵਾਰਕ ਮੈਂਬਰ ਨੇ ਕੀਤਾ। ਇਹ ਤਾਂ ਬਾਬਾ ਮੋਤੀ ਰਾਮ ਮਹਿਰਾ ਸੀ, ਬਹੁਤ ਬੜਾ, ਬਹੁਤ ਬੜਾ, ਸਮਝ ਲਓ ਵੀ ਉਹਨੂੰ ਦੁਨੀਆ ਨੇ ਮਾਣ ਵੀ ਦਿੱਤਾ, ਇਹ 'ਚ ਕੋਈ ਸ਼ੱਕ ਨਹੀਂ।
ਜੀ। ਜੀ ਜੀ।
ਬਾਬਾ ਮੋਤੀ ਰਾਮ ਮਹਿਰਾ ਨੂੰ ਪਤਾ ਲੱਗਿਆ ਵੀ ਜੀ ਇੱਥੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਕੈਦ ਨੇ, ਵੀ ਉਹਨਾਂ ਨੂੰ ਇੱਕ ਦਿਨ ਹੋ ਗਿਆ ਉਹਨਾਂ ਨੂੰ ਭੁੱਖੇ ਭਾਣੇ ਨੇ, ਵੀ ਉਹਨਾਂ ਨੂੰ ਕਿਸੇ ਨੇ ਰੋਟੀ ਨਾ ਪਾਣੀ ਨਾ ਕੁਛ ਹੋਰ।
ਜੀ। ਜੀ।
ਉਹਨੇ ਆਪਣੇ ਘਰ ਜਾ ਕੇ ਸਲਾਹ ਕਰੀ ਆਪਣੇ ਘਰ ਵਾਲੀ ਨਾਲ।
ਠੀਕ ਹੈ।
ਉਹ ਕਹਿੰਦੀ ਵੀ ਤੂੰ ਇਹ ਕੰਮ ਕਰਦਾ, ਤੂੰ ਪੁੰਨ ਖੱਟ, ਆਹ ਚੱਕ। ਕਹਿੰਦੀ ਉਹਨੇ ਗਹਿਣੇ ਚੱਕੇ ਕੁਛ, ਜਿੰਨਾ ਗਰੀਬੀ ਤੀ ਵਿਚਾਰਾ ਉਹ, ਵੀ ਜਿੰਨੇ ਕੁ ਉਹਦੇ ਪੈਸੇ ਉਹਨੂੰ ਪੈਨ ਨੂੰ ਪੈਸੇ ਦੇ ਤੇ ਵੀ ਆਹ ਲੈ ਪੈਸੇ ਵੰਡ, ਆਹ ਲੈ ਕੇ ਡੋਲੂ ਭਰ ਕੇ ਲੈ ਕੇ ਜਾ। ਉਹ ਫਿਰ ਅੰਗੀਠੀ ਸਮੇਤ ਡੋਲੂ ਲੈ ਗਿਆ। ਉਹ ਫਿਰ ਉਹਨੇ ਗਰਮ ਦੁੱਧ ਪਿਲਾਇਆ ਜਾ ਕੇ ਬੱਚਿਆਂ ਨੂੰ, ਉਹਨਾਂ ਨੂੰ ਕੁਛ ਵੰਡਤਾ, ਉਹਨਾਂ ਨੇ ਪੈਸੇ ਵੰਡੇ, ਕੁਛ ਸੋਨਾ ਵੰਡਤਾ।
ਜੀ।
ਫਿਰ ਉਹਨਾਂ ਦੁੱਧ ਉਹ 2-3 ਦਿਨ ਪਿਲਾਉਂਦਾ ਰਿਹਾ, ਤੀਜੇ ਦਿਨ ਸ਼ਹੀਦੀ ਹੋ ਗਈ।
ਯਾਨੀ ਉਸ ਤੋਂ ਬਾਅਦ ਫਿਰ ਉਹਦੇ ਪਰਿਵਾਰ ਨੂੰ ਵੀ ਤਸੀਹੇ ਦਿੱਤੇ ਗਏ ਉਹਨਾਂ ਨੂੰ ਵੀ ਕੋਲੂ 'ਚ ਪੀੜਿਆ ਗਿਆ।
ਹਾਂ ਹਾਂ, ਬਿਲਕੁਲ ਬਿਲਕੁਲ।
ਉਹਨਾਂ ਦੇ ਵਿੱਚ ਪੀੜੇ
ਸਭ ਨੂੰ ਪਹਿਲਾਂ ਉਹਦੇ ਬੱਚੇ ਨੂੰ ਪੀੜਿਆ ਗਿਆ। ਉਹਦੇ ਬੱਚਾ 1.25 ਲੱਖ ਸੀ, ਉਹਦੇ ਬੱਚੇ ਨੂੰ ਪੀੜਿਆ ਗਿਆ ਪੈਰਾਂ ਤੋਂ ਲੱਗ ਕੇ।
ਹੂੰ।
ਫਿਰ ਉਹਦੀ ਘਰ ਵਾਲੀ ਕਹਿੰਦੀ ਆ, ਕਹਿੰਦੀ ਦੇਖੀ ਵੀ ਡੋਲ ਨਾ ਜਾਈ ਸਿੰਘਾ, ਵੀ ਨਾ ਅਸੀਂ ਉਹ ਸੱਚੇ ਪਾਤਸ਼ਾਹ ਸਿੱਖਾਂ ਵੀ ਨਾ, ਪਰ ਨਾ ਉਹ ਪਰਿਵਾਰ ਡੋਲਿਆ ਨਹੀਂ, ਉਹ ਸਾਰੇ ਪਰਿਵਾਰ ਨੂੰ ਸਮੇਤ ਕੋਲ।
ਪਰਿਵਾਰ ਨੇ
ਅੱਜ ਸ਼ਹੀਦੀ ਸਭਾ 'ਚ ਅਸੀਂ ਵੀ ਜਾ ਕੇ ਆਏ ਹਾਂ, ਉੱਥੇ ਟਰੈਕਟਰਾਂ ਤੇ ਗਾਣੇ ਵੱਜ ਰਹੇ ਨੇ, ਬੁਲਟਾਂ ਦੇ ਪਟਾਕੇ ਵੱਜ ਰਹੇ ਨੇ, ਹੋਰ ਵੀ ਬੜਾ ਕੁਝ ਇਸ ਤਰੀਕੇ ਨਾਲ ਹੋ ਰਿਹਾ। ਕਿੰਨਾ ਕੁ ਸਹੀ ਹੈ ਇਹ?
ਦੇਖੋ ਜੀ ਬਾਬੂ ਜੀ, ਕਹਿੰਦਾ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਆਪਾਂ ਕਿਹਨੂੰ ਕਿਹਨੂੰ ਸੁਧਾਰਾਂਗੇ, ਆਪਾਂ ਆਪੇ ਸੁਧਰੀਏ, ਇਹੀ ਬਹੁਤ ਆ।
ਉਹਨਾਂ ਨੂੰ ਆਪਣੇ ਆਪੇ ਸੋਝੀ ਹੋਣੀ ਚਾਹੀਦੀ
ਕੁਝ ਨਾ ਕੁਝ ਅਸੀਂ ਕੁਝ ਜਿਹੜੇ ਯੰਗਸਟਰ ਨੇ, ਕੁਝ ਬੱਚੇ ਆ, ਸਕੂਲੀ ਬੱਚਿਆਂ ਨਾਲ ਵੀ ਸਾਡੀ ਗੱਲਬਾਤ ਹੋਈ, ਕਿਤੇ ਨਾ ਕਿਤੇ ਲਿਟਰੇਚਰ 'ਚੋਂ ਵੀ ਇਸ ਚੀਜ਼ ਇਹਨਾਂ ਚੀਜ਼ਾਂ ਨੂੰ ਨਹੀਂ ਰੱਖਿਆ ਜਾ ਰਿਹਾ ਕਿਤੇ ਨਾ ਕਿਤੇ।
ਆਪਣੇ ਆਪ ਸੋਝੀ ਆਈ। ਇਹ 'ਚ ਕੋਈ ਸ਼ੱਕ ਨਹੀਂ, ਇਹ 'ਚ SGPC ਦੀ ਕਮਜ਼ੋਰੀ ਆ, ਜਾਏਗਾ ਸਾਡੀ ਸਿੱਖਾਂ ਦੀ ਕਮਜ਼ੋਰੀ ਆ ਵੀ ਅਸੀਂ ਲਿਟਰੇਚਰ ਵੰਡ ਨਹੀਂ ਸਕੇ।
ਜਾਂ ਜਿਹੜੇ ਸਾਡੀ ਸੰਸਥਾ ਆਪਣੇ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ,
ਜਾਏ ਕਹਿ ਲਓ
ਜੀ।
ਇਹਨਾਂ ਦੇ ਧਰਮ ਪ੍ਰਚਾਰ ਕਮੇਟੀ ਜਿਹੜੇ ਬਣੀ ਹੈ, ਉਹਨਾਂ ਨੂੰ ਪ੍ਰਚਾਰ ਵੱਧ ਤੋਂ ਵੱਧ ਪ੍ਰਚਾਰ ਕਰਨਾ ਚਾਹੀਦਾ।
ਕੀ ਲੱਗਦਾ ਸਕੂਲਾਂ 'ਚ ਬੱਚਿਆਂ ਨੂੰ ਵੀ ਕੋਈ ਇੱਕ ਸਿਸਟਮ, ਇੱਕ ਸਬਜੈਕਟ ਹੋਣਾ ਚਾਹੀਦਾ ਜਿਹਦੇ ਅਕੋਰਡਿੰਗ ਕਿੰਨਾ ਕੁ ਸਹੀ ਰਹੇਗਾ?
ਇਹ ਸਬਜੈਕਟ ਅਤੀ ਅਤੀ ਜ਼ਰੂਰੀ ਹੋਣਾ ਚਾਹੀਦਾ ਵੀ ਜਿਹੜੇ ਬੱਚਿਆਂ ਨੂੰ ਆਉਣ ਵਾਲੀ ਜਨਰੇਸ਼ਨ ਨੂੰ ਪਤਾ ਲੱਗੇ ਵੀ ਹਾਂ ਬਈ ਵੀ ਸਾਡੇ ਜਿਹੜੇ ਗੁਰੂਆਂ ਪੀਰਾਂ ਨੇ ਕੀ ਕੰਮ ਕੀਤਾ, ਵੀ ਇਹਨਾਂ ਨੇ ਕੁਰਬਾਨੀ ਕਿਉਂ ਦੇਣੀ ਪਈ ਸਾਨੂੰ ਸਾਡੇ ਲਈ। ਸਿੱਖ।
ਅੱਜ ਆਪਣੇ ਪਰਿਵਾਰਾਂ ਦੇ ਬੱਚੇ ਜਿਹੜੇ ਆ ਕਨਵੈਂਟ ਸਕੂਲਾਂ 'ਚ ਆਪਾਂ ਲੋਕ ਹੀ ਪੜ੍ਹਾ ਰਹੇ ਆ। ਕਈ ਕਨਵੈਂਟ ਸਕੂਲ ਇਹੋ ਜਿਹੇ ਆ ਜਿੱਥੇ ਪੰਜਾਬੀ ਨੂੰ ਵੀ ਬੈਨ ਕਰ ਦਿੱਤਾ, ਪੰਜਾਬੀ ਲੱਗਦੀ ਨਹੀਂ ਉੱਥੇ।
ਹਾਂਜੀ,
ਲੱਖਾ ਸਿਧਾਣਾ ਵਰਗਾ ਇੱਕ ਨੌਜਵਾਨ ਜਿਹੜਾ ਲਗਾਤਾਰ ਇਹਨਾਂ ਚੀਜ਼ਾਂ ਲਈ ਫਾਈਟ ਕਰ ਰਿਹਾ ਹੈ, ਲੇਕਿਨ ਲੋਕ ਉਹਨੂੰ ਵੀ ਮਾੜਾ ਕਹਿ ਰਹੇ ਨੇ।
ਲੱਗਿਆ।
ਕਿੰਨਾ ਕੁ ਸਹੀ ਸਮਝਦੇ ਹੋ?
ਦੇਖੋ ਸਾਡੇ ਜਿਹੜੇ ਮਾਂ-ਬਾਪ ਨੇ ਨਾ ਅੱਜ ਕੱਲ੍ਹ, ਉਹਨਾਂ ਨੂੰ ਇਹ ਲਾਲਸਾ ਲੱਗੀ ਹੈ ਵੀ ਸਾਡੇ ਇੱਥੇ ਨਸ਼ਾ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ।
ਜੀ।
ਨਸ਼ਾ ਇਹ ਨਹੀਂ ਵੀ ਕੈਨੇਡਾ ਅਮਰੀਕਾ ਵੀ ਆਮ ਹੀ ਹੋ ਗਿਆ ਨਸ਼ਾ।
ਜੀ।
ਉਹ ਬੱਚੇ ਆਪਣੇ ਇਸ ਕਰਕੇ ਭੇਜਦੇ ਨੇ ਵੀ ਨਸ਼ੇ ਤੋਂ ਰਾਹਤ ਹੋਵੇ।
ਜੀ।
ਨਸ਼ਾ ਉੱਥੇ ਖੁੱਲ੍ਹਾ ਮਿਲਣ ਲੱਗ ਗਿਆ ਕੈਨੇਡਾ ਅਮਰੀਕਾ, ਜਿਹੜਾ ਹੁਣ ਪਤਾ ਲੱਗਦਾ ਸਾਨੂੰ।
ਹੂੰ ਹੂੰ।
ਵੀ ਆਪਣੇ ਬੱਚਿਆਂ ਨੂੰ ਤੁਸੀਂ ਇੱਥੇ ਹੀ ਸੰਭਾਲ ਕੇ ਰੱਖੋ, ਇੱਥੇ ਹੀ ਪੜ੍ਹਾਵੋ। ਵਧੀਆ ਸਕੂਲ ਇੱਥੇ ਵੀ ਨੇ, ਜਿਹੜੇ ਸਰਕਾਰੀ ਸਕੂਲ ਨੇ ਉਹਦੇ ਵਿੱਚ ਪੰਜਾਬੀ ਆ। ਇਹਨਾਂ ਨੂੰ ਆਈਲੈਟਸ ਕਰਕੇ ਬੱਚਿਆਂ ਨੂੰ ਬਾਹਰ ਭੇਜਿਆ ਜਾਂਦਾ ਵੀ ਹਾਂ ਵੀ ਸਾਡਾ ਇੱਥੋਂ ਖਹਿੜਾ ਛੁੱਟੇ, ਬੱਚਿਆਂ ਨੂੰ ਵੀ ਨਸ਼ੇ ਤੋਂ ਬੱਚੇ ਬਚ ਸਕਣ।
ਕੀ ਲੱਗਦਾ ਜਿਹੜੇ ਤਰੀਕੇ ਨਾਲ ਪੰਜਾਬ ਖਾਲੀ ਹੋ ਰਿਹਾ, ਹਰ ਬੱਚਾ ਆਈਲੈਟਸ ਕਰਕੇ ਬਾਹਰ ਭੱਜਣ ਦੀ ਹੋੜ 'ਚ ਹੈ। ਸੋਸ਼ਲ ਮੀਡੀਆ ਤੇ ਅਕਸਰ ਵੀਡੀਓ ਤੁਸੀਂ ਦੇਖਦੇ ਹੋ ਕਿ ਬਾਅਦ 'ਚੋਂ ਬੱਚੇ ਉੱਥੇ ਪੱਕੇ ਵਸਨੀਕ ਹੋ ਜਾਂਦੇ ਨੇ ਤੇ ਮੁੜਦੇ ਨਹੀਂ, ਮਾਂ-ਬਾਪ ਵਿਚਾਰੇ ਬੜੇ ਪਰੇਸ਼ਾਨ ਹੋ ਕੇ ਆਪਣਾ ਲਾਸਟ ਟਾਈਮ ਗੁਜ਼ਾਰਦੇ ਆ।
ਦੇਖੋ ਜੀ, ਸਤਿਗੁਰਾਂ ਦੀ ਇਹੋ ਜਿਹੀ ਕਿਰਪਾ ਹੋਣੀ ਆ, ਰਹਿਮਤ ਹੋਣੀ ਆ, ਉਹਨਾਂ ਨੂੰ ਇੱਕ ਨਾ ਇੱਕ ਦਿਨ ਵਾਪਸ ਆਉਣਾ ਹੀ ਪੈਣਾ ਸਾਡਾ, ਆਉਣਾ ਹੀ ਪਊਗਾ ਜੀ।
ਵਾਪਸ ਆਉਣਾ ਹੀ ਪੈਣਾ।
ਇਹ ਬਾਬਾ ਜੀ ਦੀ ਕਿਰਪਾ ਹੋਊਗੀ, ਸਤਿਗੁਰਾਂ ਦੀ ਰਹਿਮਤ, ਗੁਰੂ ਗ੍ਰੰਥ ਸਾਹਿਬ ਦੀ ਮਿਹਰ ਸਦਕਾ ਗਏ ਨੇ, ਉਹਨਾਂ ਦੇ ਸਦਕਾ ਹੀ ਆਣਾ ਉਹਨਾਂ ਨੇ।
ਠੀਕ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀਤ ਖਾਨ ਗੋਰੀਆ ਜੀ, ਵਿਸ਼ਵ ਰਬਾਬੀ ਭਾਈ ਮਰਦਾਨਾ ਵੈਲਫੇਅਰ ਸੁਸਾਇਟੀ ਸੀਨੀਅਰ ਮੀਤ ਪ੍ਰਧਾਨ ਪੰਜਾਬ ਦੇ। ਸਾਡਾ ਇਹਨਾਂ ਨਾਲ ਪਿਆਰ ਆ, ਭਾਈ ਮਰਦਾਨਾ ਜੀ ਵੰਸ਼ ਦੇ ਜੀ ਦਾ।
ਸਾਡੇ ਨਾਲ ਪਹਿਲਾਂ ਤੋਂ ਹੀ ਰਲੇ ਹੋਏ, ਪਹਿਲਾਂ ਤੇ ਹਾਂ।
ਪਹਿਲਾਂ ਤੋਂ ਹੀ
ਸੋ ਬਹੁਤ ਹੀ ਸ਼ਾਨਦਾਰ ਸੰਦੇਸ਼ ਜਿਹੜਾ ਹੈ ਅੱਜ ਤੁਸੀਂ ਦੇਖ ਸਕਦੇ ਹੋ PB 26 dhaba ਤੇ ਆਪਣਾ ਜਿਹੜਾ ਢਾਬਾ, ਨਾਲ ਨਾਲ ਦੋ ਢਾਬੇ ਨੇ। ਇਹ ਜਿਹੜੇ ਗੁਰੂ ਦਾ ਲੰਗਰ ਜਿਹੜਾ ਅਟੂਟ ਵਰਤ ਰਿਹਾ ਲਗਾਤਾਰ 6ਵਾਂ ਸਾਲ, ਵੀਰ ਹੋਰਾਂ ਨੇ ਦੱਸਿਆ ਕਿ 6ਵਾਂ ਸਾਲ ਹੈ, ਇਸੇ ਤਰੀਕੇ ਜਿਹੜਾ ਇਹ ਜਿਹੜਾ ਲੰਗਰ ਹੈ ਅਟੂਟ ਵਰਤਦਾ ਹੈ ਤੇ ਜਿਹੜਾ ਵੀ ਇੱਥੇ ਆਉਂਦਾ ਹੈ ਉਸ ਨੂੰ ਪ੍ਰਸ਼ਾਦੇ ਦੀ ਸੁਵਿਧਾ ਹੈ। ਲੰਗਰ ਨਾਲ ਨਾਲ ਬਣ ਕੇ ਤਿਆਰ ਹੋ ਕੇ ਵੀ ਆ ਰਿਹਾ, ਹੋਰ ਵੀ ਜਿਹੜਾ ਲੰਗਰ ਲਗਾਤਾਰ ਬਣ ਕੇ ਇੱਥੇ ਤਿਆਰ ਆ ਰਿਹਾ ਹੈ। ਸੋ ਦੋਸਤੋ, ਜੇਕਰ ਤੁਸੀਂ ਵੀ ਇੱਥੇ ਆਉਂਦੇ ਹੋ ਤਾਂ ਇੱਥੇ ਲੰਗਰ ਛਕ ਸਕਦੇ ਹੋ। ਬਾਕੀ ਜਿਹੜੇ ਇਹੋ ਜਿਹੇ ਢਾਬੇ ਹੁੰਦੇ ਨੇ ਉਹਨਾਂ ਤੇ ਆਪਾਂ ਨੂੰ ਅਕਸਰ ਰੁਕਣਾ ਚਾਹੀਦਾ, ਇਹਨਾਂ ਦਿਨਾਂ 'ਚ ਨਹੀਂ ਉਸ ਤੋਂ ਬਾਅਦ ਵੀ ਰੁਕਣਾ ਚਾਹੀਦਾ, ਕਿਉਂਕਿ ਜਿਹੜੇ ਇਹ ਸੱਚੇ ਉਹ ਲੋਕ ਨੇ ਜਿਹੜੇ ਆਪਣੀ ਦਸਵੰਧ ਦੇ ਰੂਪ ਦੇ ਵਿੱਚ ਸਾਲ ਦੇ ਵਿੱਚ ਇੱਕ ਵਾਰ ਜਿਹੜਾ ਇਹੋ ਜਿਹਾ ਲੰਗਰ ਦਾ ਜਿਹੜਾ ਇਹ ਪ੍ਰੋਗਰਾਮ ਕਰਦੇ ਨੇ, ਤਾਂ ਕਿ ਜਿਹੜਾ ਕੋਈ ਵੀ ਬੰਦਾ ਸ਼ਹੀਦੀ ਸਭਾ ਜਾ ਰਿਹਾ ਉਹ ਕਿਸੇ ਵੀ ਤਰੀਕੇ ਨਾਲ ਭੁੱਖਾ ਨਾ ਰਹਿ ਸਕੇ ਤੇ ਉਸ ਨੂੰ ਜਿਹੜਾ ਪ੍ਰਸ਼ਾਦਾ ਹੈ ਉਹ ਮਿਲ ਸਕੇ। ਸੋ ਬਣੇ ਰਹੋ ਕੈਮਰਾਮੈਨ ਗੁਰਚਰਨ ਦੇ ਨਾਲ, ਕਰਮਵੀਰ ਸ਼ਰਮਾ ਦੀ ਰਿਪੋਰਟ, ਲੁਧਿਆਣਾ, ਪੰਜਾਬ।